ਬੀਜਪੀ ਪੰਜਾਬ ਤੇ ਡੀਆਜੀ ਲੁਧਿਆਣਾ ਨੇ ਸੀ ਸਤੰਦਰ ਸਰ ਦੀ ਰਹਿਨਵਾਈ ਹੇਠ ਮਾਂਜੋਗ ਐਸਐਸਪੀ ਖੰਨਾ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ ਦੀਆਂ ਗਾਈਡਲਾਈਨਜ਼ ਦੇ ਮੁਤਾਬਕ ਜੋ ਜੁੱਧ ਨਸ਼ਿਆਂ ਵਿਰੁੱਧ ਮੂਹਮ ਚੱਲ ਰਹੀ ਹੈ ਉਹਦੇ ਵਿੱਚ ਮਿਤੀ 18 ਨੂੰ ਅਸੀਂ ਇੱਕ 147 ਨੰਬਰ ਐਫਆਈਆਰ ਖਾਨਾ ਦੁਰਾਹਾ ਚ ਦਰਜ ਕੀਤੀ ਸੀ ਜੇਦੇ ਵਿੱਚ ਆਲਰੇਡੀ ਤਿੰਨ ਮੁਰਜਮ ਗ੍ਰਿਫਤਾਰ ਕਰਕੇ 1 ਕਿਲੋ ਤੇ 5 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਸੀ ਐਸ ਐਚਓ ਦੁਰਾਹਾ ਆਕਾਸ਼ਦਾਤ ਵੱਲੋਂ ਡੀ ਐਸ ਪੀ ਹਮੰਤ ਮਲੋਤਰਾ ਦੀ ਸੁਪਰਵਾਈਜ਼ਨ ਦੇ ਤਹਿਤ ਇਹਨਾਂ ਦੀ ਹਾਜ਼ਰੀ ਦੇ ਵਿੱਚ ਉਸ ਮੁਕਦਮੇ ਦੇ ਬੈਕਵਰਡ ਲਿੰਕੇਜ ਦੇ ਤੋਹ ਤਹਿਤ ਜਦੋਂ ਫਰਦਰ ਇਹਦੀ ਤਫ਼ਤੀਸ਼ ਮਜਬੂਦ ਹੋਈ ਤਾਂ ਉਦੋਂ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਬੰਦਾ ਸੀ ਉਹ ਵੀ ਇਹਦੇ 'ਚ ਨਾਮਜ਼ਦ ਹੋਇਆ ਸੀ ਲਵਪ੍ਰੀਤ ਸਿੰਘ ਉਰਫ ਲਵੀ ਲਵਪ੍ਰੀਤ ਸਿੰਘ ਉਰਫ ਲਵੀ ਨੂੰ ਪ੍ਰੋਡਕਸ਼ਨ ਬਣਨ ਤੇ ਲਿਆ ਕੇ ਜਦੋਂ ਉਸ ਕੇ ਸ਼ੁਰੂ ਕੀਤੀ ਤਾਂ ਇਹ ਤਤੀਸ਼ ਅਗੇ ਚੱਲੀ ਜਿਹਦੇ ਵਿੱਚ ਖੰਨਾ ਜਿਹੜੀ ਕਿ ਬਦਨਾਮ ਮੀਟ ਮੀਟ ਮਾਰਕੀਟ ਹੈ ਤੇ ਉਹਦੇ ਵਿੱਚ ਜਿਹੜਾ ਇੱਕ ਵੱਡਾ ਗਰੋ ਬੈਕਗ੍ਰਾਉਂਡ ਤੇ ਵੱਡੀ ਮੱਛਲੀਆਂ ਦੇ ਤੌਰ ਤੇ ਕੰਮ ਕਰ ਰਿਹਾ ਸੀ ਉਹ ਉਹਦੀ ਪੁਸ਼ਕਿਸ਼ ਤੇ ਸਾਹਮਣੇ ਆਇਆ ਕਿ ਕਿਵੇਂ ਉਹ ਜੇਲ੍ਹ ਚ ਬੈਠਾ ਇਸ ਗਰੋ ਨੂੰ ਸਪਲਾਈ ਕਰਦਾ ਸੀ ਟਿੱਟਾ ਜਿਹਦੇ ਚ ਅੱਗੇ ਉਹਦੀ ਪੁਸ਼ਕਿਸ਼ ਤੇ ਬਕਾਇਦਾ ਇਹਨਾਂ ਮੁਰਜਮਾਂ ਨੂੰ ਅਸੀਂ ਨਾਮਜ਼ਦ ਕੀਤਾ ਚਾਰ ਮੁਰਜਮ ਜਿਹੜੇ ਨਾਮਜ਼ਦ ਕੀਤੇ ਤੇ ਗ੍ਰਿਫਤਾਰ ਕੀਤੇ ਉਹਦੇ ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਨੰਬਰ ਤੇ ਮਹੰਤ ਗਿਰੀ ਨੇ ਕਸ਼ਮੀਰ ਗਿਰੀ ਜਿਹੜਾ ਕਿ ਜਿਹਦੀ ਬੈਕਗ੍ਰਾਉਂਡ ਕ੍ਰਿਮੀਨਲ ਹੈਗੀ ਜਿਹੜਾ ਕਿ ਰਹਿੰਦਾ ਵੀ ਉੱਥੇ ਹੀ ਐ ਮੀਟ ਮਾਰਕੀਟ ਦੇ ਲਾਗੇ ਆ ਉਹਦੇ ਕੋਲੋਂ ਬਕਾਇਦਾ ਅਸੀਂ 50 ਗ੍ਰਾਮ ਜਿਹੜੀ ਐ ਹੈਰੋਨ ਦੀ ਬਰੰਦ ਕੀ ਕੀਤੀ ਕਸ਼ਮੀਰ ਗਿਰੀ ਤੋਂ ਇਲਾਵਾ ਇਹਦੇ ਚ ਸ਼ੈਂਟੀ ਕਾਲੀਆ ਇਹ ਵੀ ਬਦਨਾਮ ਸਮਗਲਰ ਐ ਤੇ ਇਹਦੇ ਨਾਲ ਇੱਕ ਵਿੱਕੀ ਤੇ ਇੱਕ ਕੋ ਗੋਸ਼ਨ ਪ੍ਰਧਾਨ ਇਸੇ ਮੀਟ ਮਾਰਕੀਟ ਦਾ ਐ ਇਹਨਾਂ ਤੇ ਜਦੋਂ ਸ਼ਾਨਦਾਰ ਬੈਕਵਰਡ ਲਿੰਕ ਤੇ ਕੰਮ ਕੀਤਾ ਡੀਐਸਪੀ ਡੀ ਸਾਡੇ ਮੋਹਿਤ ਸਿੰਘਲਾ ਜੀ ਤੇ ਇਨਸਪੈਕਟਰ ਸੀਆਈਏ ਜੀ ਨੇ ਤਾਂ ਉਹ ਕੰਬਾਈਨ ਟੀਮ ਦੇ ਤੌਰ ਤੇ ਫਰਦਰ ਜਿਹੜੀ ਦਰਾਹਾ ਪੁਲਿਸ ਹੈ ਇਹਨਾਂ ਨੇ ਬਕਾਇਦਾ ਫਿਰ ਇਹਦੇ ਕੋਲ ਬਕਾਇਦਾ 30 ਗ੍ਰਾਮ ਮਤਲਬ 50 ਤੇ 30 ਗ੍ਰਾਮ ਚਿਟਾ ਤੇ ਪਲੱਸ ਅੱਗੇ ਇਹਨਾਂ ਦੀ ਫਰਦਰ ਪੁਲਿਸ ਜੇ ਤੋਂ ਲੁਧਿਆਣੇ ਦਾ ਇੱਕ ਸ਼ੁਭਮ ਅਰੈਸਟ ਕੀਤਾ ਉਹ ਵੀ ਕ੍ਰਿਮੀਨਲ ਬੰਦਾ ਆਏਗਾ ਉਹਦੇ ਵੀ ਬੈਕਗ੍ਰਾਉਂਡ ਬੜੀ ਮਾੜੀ ਹੈ ਪਰਚੇ ਦਰਜ ਨੇ ਉਹਦੇ ਕੋਲੋਂ 70 ਗ੍ਰਾਮ ਕਹਿਣ ਦਾ ਭਾਵ ਕਿ ਟੋਟਲ 147 ਨੰਬਰ ਮਕਦਮਾ ਜਿਹੜਾ ਹੈ ਇਹਦੇ 'ਚ ਹੁਣ ਤੱਕ 1 ਕਿਲੋ ਤੇ 155 ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ ਜਿਹੜੀ ਕਿ ਬਹੁਤ ਹੀ ਸ਼ਾਨਦਾਰ ਤਬਤੀਸ਼ ਪ੍ਰੋਫੈਸ਼ਨਲ ਦਾ ਨਤੀਜਾ ਆਏਗਾ ਇੰਨੀ ਵਧੀਆ ਕਮਰਸ਼ੀਅਲ ਕੁਆਂਟੀਟੀ ਜੜਕਵਰੀ ਹੋਈ ਹੈ ਇਹ ਇਹਦੇ ਵਿੱਚ ਇਹਦਾ ਸਾਰੇ ਬੰਦੇ ਟੋਟਲ ਕੁੱਲ ਹੁਣ ਤੱਕ ਨੌ ਮੁਰਜਮ ਜਿਹੜੇ ਐ ਇਹਦੇ ਚ ਉਹ ਗਿਰਸਟਾਰ ਕਰਕੇ ਜੇਲ੍ਹ ਚ ਭੇਜੇ ਜਾ ਚੁੱਕੇ ਨੇ ਜੀ ਸਭ ਜਿਹੜੇ ਮਹੰਤ ਕਸ਼ਮੀਰ ਗਿਰੀ ਆਨ ਦੀ ਕੀ ਬੈਕਗ੍ਰਾਉਂਡ ਹੈ ਇਹ ਮਹੰਤ ਕਸ਼ਮੀਰ ਗਿਰੀ ਦੀ ਬੈਕਗ੍ਰਾਉਂਡ ਜਿਹੜੀ ਹੈ ਇਹ ਤੁਹਾਨੂੰ ਪਤਾ ਹੀ ਹੋਗਾ ਕਿ ਕਾਫੀ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਕਿ ਇੱਥੇ ਐਕਟਿਵ ਹੈਗਾ ਇਹ ਖੰਨੇਰੇ ਵਿੱਚ ਇਹਦੇ ਤੇ ਪੁਰਾਣੇ 6 ਮਗਦਮੇ ਦਰਜ ਨੇ ਜੀ ਹੁਣ ਤੱਕ ਤੇ ਇਸੇ ਤਰੀਕੇ ਦੇ ਨਾਲ ਜਿਹੜਾ ਸ਼ੈਂਟੀ ਕਾਲੀਆ ਉਹ ਵੀ ਕਿਸੇ ਵੇਲੇ ਸ਼ਰਾਬ ਦੀ ਸਮਗਲਿੰਗ ਪਹਿਲੇ ਕਾਫੀ ਟਾਈਮ ਪਹਿਲਾਂ ਕਰਦਾ ਹੁੰਦਾ ਸੀ ਇਹ ਬਾਅਦ ਵਿੱਚ ਇਹ ਲੋਕ ਚਿੱਟੇ ਦੇ ਕਾਰੋਬਾਰੀ ਬਣ ਗਏ ਵੱਡੇ ਤੇ ਨਾਲ ਉਥੋਂ ਦੇ ਇਹਨਾਂ ਨੇ ਲੋਕਲ ਪ੍ਰਧਾਨ ਦੇਖੋ ਉਸ ਮਾਰਕੀਟ ਦਾ ਪ੍ਰਧਾਨ ਨਾਮ ਲਾਇਆ ਹੋਇਆ ਹੈ ਇੱਕ ਕੋਈ ਵਿੱਕੀ ਨਾਮ ਦਾ ਕਹਿਣ ਦਾ ਭਾਵ ਇਹ ਵੱਡੀ ਮੱਛਲੀ ਸੀਗੀ ਜਿਹਨੂੰ ਆਪਾਂ ਕਹਿ ਸਕਦੇ ਆ ਇਹ ਪੈਡਲਰ ਦਿੱਤਾ ਬਹੁਤ ਇਥੇ ਆਪਾਂ ਪਹਿਲਾਂ ਵੀ ਤੁਹਾਨੂੰ ਪਤਾ ਹੈਗਾ ਲੇਕਿਨ ਅਸੀਂ ਇਸ ਚੀਜ਼ ਦਾ ਬੜਾ ਉਹ ਸੀਗਾ ਕਿ ਇੰਨਾ ਕੰਮ ਕਰਦੇ باوجود ਵੀ ਮੀਟ ਮਾਰਕੀਟ ਜਿਹੜੀ ਹੈਗੀ ਉਹ ਸ਼ਾਂਤ ਨਹੀਂ ਹੋ ਰਹੀ ਉੱਥੇ ਕੰਮ ਚੱਲ ਚੱਲ ਹੀ ਰਿਹਾ ਹੈਗਾ ਉਹ ਦਾ ਰੀਜਨ ਇਹੀ ਸੀਗਾ ਕਿ ਇਹ ਗਰੋਹ ਹੱਥ ਨਹੀਂ ਸਿਆ ਰਿਹਾ ਇਹ ਜਿਹੜਾ ਗਰੋਹ ਹੈਗਾ ਪੱਕਾ ਦਾ ਜਿਵੇਂ ਕਿਵੇਂ ਇਹਦੇ ਵਿੱਚ ਲਾਭਪ੍ਰੀਤ ਲਵੀ ਯਾਨੀ ਕਿ ਜੇਲ੍ਹ ਚ ਬੈਠੇ ਲੋਕ ਜਿਹੜੇ ਹੈਗੇ ਉਹ ਕਿਵੇਂ ਨਸ਼ਾ ਸਪਲਾਈ ਕਰ ਰਹੇ ਹੈ ਇਹ ਵੱਡੇ ਲੋਕਾਂ ਦੇ ਰਾਹੀਂ ਇਹ ਜਿਹੜਾ ਇਹ ਮਤਲਬ ਤੁਹਾਡੇ ਸਾਹਮਣੇ ਹੋਣ ਇਹ ਗਰੋ ਹੈ ਜਿਹੜਾ ਇਹ ਸਾਰਾ ਹੀ ਬੇਨਕਾਬ ਹੋ ਚੁੱਕਿਆ ਹੈ ਸਰ ਇਹ ਮੰਤਰਾ ਚੋਲਾ ਬਾਕੇ ਦੇਖੋ ਆ ਜਾ ਕੰਮ ਕਰ ਰਿਹਾ ਸੀ ਇਹਦੇ ਉੱਤੇ ਅੰਨੇ ਕਿਹਾ ਹੋਰ ਵੀ ਬੰਦੇ ਇਨਵੋਲ ਹੈਗੇ ਜੀ ਕਿ ਇਹਦੀਆਂ ਉਹਨਾਂ ਏਡੇ ਵੱਡੇ ਲੈਵਲ ਦੇ ਮੇਨ ਮਚ ਨੂੰ ਜੁੜਦੇ ਕਰਨੇ ਪੜੀਗੇ। ਕਿਹਾ ਹੋਰ ਬੰਦੇ ਵੀ ਸਰ ਆ ਸਕਦੇ ਆ ਜਾਂ ਤੁਹਾਡੇ ਇਹਦੇ ਦੇਖੋ ਮੈਂ ਜਿਵੇਂ ਕਿ ਤੁਹਾਨੂੰ ਦੱਸ ਰਿਹਾ ਹਾਂ ਕਿ 18 9 ਦਾ ਇਹ ਮਕਦਮਾ ਦਰਜ ਹੈ। ਉਸੇ ਦਿਨ ਦੀ ਤਫਤੀਸ਼ ਚੱਲ ਰਹੀ ਹੈ। ਪਹਿਲਾਂ 3 ਬੰਦੇ ਗ੍ਰਿਫਤਾਰ ਹੋਏ। ਤੇ ਬਾਅਦ ਦੇ ਵਿੱਚ ਇਹ ਚਾਰ ਬੰਦੇ ਦਾ ਆ ਆ ਹੋਏ ਨੇ ਠੀਕ ਹੈ ਨਾ ਤੇ ਦੋ ਟੋਟਲ ਕਿਵੇਂ ਜੇਲ੍ਹ ਵਾਲਾ ਵੀ ਹੈ ਹੈ ਨਾ ਜੀ ਕਹਿਣ ਦਾ ਭਾਵ ਇਹ ਹੈਗਾ ਕਿ ਇਹ ਤੁਸੀਂ ਦੇਖੋ ਚਾਹੇ ਜੇ ਉਹ ਜਿਆ ਮਰਦੀ ਟੋਲਾ ਜੀ ਹੈਗਾ ਜਿਹੜੀ ਬੰਦੇ ਦੀ ਕ੍ਰਾਈਮ ਕਰਨ ਦੀ ਫਿਤਰਤ ਹੁੰਦੀ ਹੈ ਜਾਂ ਆਈ ਹੈ ਉਹ ਕਿਸੇ ਨਾ ਕਿਸੇ ਵੇਲੇ ਤਾਂ ਫਸ ਹੀ ਜਾਂਦਾ ਹੈ ਕਾਨੂੰਨ ਦੇ ਹੱਥ ਲੰਬੇ ਹੁੰਦੇ ਨੇ ਤੁਹਾਡੇ ਸਾਹਮਣੇ ਦੇਖ ਲਓ ਔਰ ਪ੍ਰੋਪਰ ਤੁਸੀਂ ਦੇਖੋ ਕਿ ਇਹਦੇ ਵਿੱਚ ਲਾਪ੍ਰਿਤ ਲਵੀ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਸਪਲਾਈ ਕਰ ਰਿਹਾ ਸੀ ਇਸ ਗਰੋ ਨੂੰ ਉਹ ਮੋਬਾਈਲ ਜਿਹੜਾ ਉਹ ਵੀ ਉੱਥੇ ਜਿਹੜੀ ਜੇਲ੍ਹ ਮਹਿਕਮਾ ਹੈਗਾ ਰੋਪੜ ਦਾ ਉਹਨਾਂ ਨੇ ਬਕਾਇਦਾ ਉਹ ਮੋਬਾਈਲ ਵੀ ਬਰਾਮਦ ਕਰ ਲਿਆ ਤੇ ਉਹਦਾ ਵੀ ਉੱਥੇ ਸਿਟੀ ਰੋਪੜ ਦੇ ਵਿੱਚ ਇੱਕ ਮਕਦਮਾ ਦਰਜ ਹੋ ਚੁੱਕਿਆ ਹੈ। ਖੰਨਾ ਪੁਲਿਸ ਨੇ ਲੱਖਾਂ ਕਰੋੜਾਂ ਰੁਪਏ ਦਾ ਨਸ਼ਾ ਫੜਿਆ ਜੀ ਬਹੁਤ ਵੱਡੀ ਬਲੱਵੀ ਹੈ। ਵੱਡੇ ਬੰਦੇ ਵੀ ਇਹਦੇ ਵਿੱਚ ਜਿਹੜੀ ਜਿਹੜੀਆਂ ਵੱਡੀਆਂ ਮੱਛੀਆਂ ਆ ਜੀ ਆਮ ਤੌਰ ਤੇ ਨਹੀਂ ਕਾਪੂਨ ਤੁਸੀਂ ਕੀ ਕਹਿੰਦੇ ਹੋ? ਪੀੜਾ ਦੀ ਪ੍ਰਾਪਰਟੀ ਦੀ ਵੀ ਜਾਂਚ ਕੀਤੀ ਜਾਊਗੀ ਪ੍ਰਾਪਰਟੀ ਕਿੱਦਾਂ ਬਣਾਈ ਹੈ ਕੋਈ ਇੱਕ ਕਹਿੰਦੇ ਆ ਰਹੇ ਵੀ ਜਿਹੜੇ ਮਹਾਂਪ੍ਰੇਸ਼ੀਸ਼ ਜਿਹੜੀ ਪ੍ਰਾਪਰਟੀ ਹੈ ਉਹ ਇਲੈਗਲ ਹੈ ਕਿ ਉਹ ਤੋਂ ਸਰ ਜਾਂਚ ਹੋਊਗੀ ਹੋ ਸਕਦਾ ਤੁਹਾਨੂੰ ਪਤਾ ਹੋਏਗਾ ਕਿ ਇਹ ਜਿਹੜੇ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਜਦੋਂ ਖੰਨਾ ਪੁਲਿਸ ਜਿਹੜੀ ਹੈ ਉਹ ਆਲਰੇਡੀ ਜਿਹੜੇ ਕ੍ਰਿਮੀਨਲ ਲੋਗ ਹੈ ਉਹਨਾਂ ਦੇ ਮਗਰ ਹੱਤ ਹੋ ਕੇ ਪਈ ਹੋਈ ਹੈ ਐ ਮੁਕਦਮੇ ਦੇ ਵਿੱਚ ਤਾਂ ਇਹ ਲੋਗ ਜਿਹਨੂੰ ਕਹਿੰਦੇ ਨਾ ਜੀ ਰੰਗੇ ਹੱਥੀ ਰਿਕਵਰੀ ਹੋ ਗਈ لیکن ਇਹਨਾਂ ਦਾ ਕ੍ਰਿਮੀਨਲ ਰਿਕਾਰਡ ਦੇ ਮੁਤਾਬਕ ਆਲਰੇਡੀ ਜਿਹੜੀ ਇਹਦੀ ਪ੍ਰਾਪਰਟੀ ਹੈ ਉਹਦਾ ਉਹਦੇ ਪ੍ਰਾਪਰਟੀ ਦੇ ਖਿਲਾਫ ਪ੍ਰੋਸੈਸ ਚੱਲ ਰਿਹਾ ਹੈ ਆਲਰੇਡੀ ਇਸ ਲਈ ਇਹ ਮੈਂ ਤੁਹਾਨੂੰ ਫੇਰ ਦੁਬਾਰਾ ਦੱਸਣਾ ਚਾਹੁੰਦਾ ਹੈ ਕਿ ਜਿਹੜੇ ਲੋਕ ਚਿੱਟੇ ਦੇ ਕਾਰੋਬਾਰ ਚ ਇਨਵੋਲਵ ਨੇ ਉਹਨਾਂ ਦੀ ਪ੍ਰਾਪਰਟੀ ਪੁਲਸ ਮਹਿਕਮਾ ਜੋ ਸਾਡਾ ਤਰਤੀਸ਼ ਕਹਿੰਦੀ ਹੈ 68 ਐਫ ਹੈ ਉਹਦੇ ਮੁਤਾਬਕ 100% ਉਹ ਅਸੀਂ ਜਬਤ ਕਰਨੀ ਕਰਨੀ ਹੈ ਇਸ ਤੋਂ ਇਲਾਵਾ अगर प्रॉपर्टी इलीगल किसी हो तरीके ਦੇ ਨਾਲ ਉਹਨੇ ਕੋ ਕੰਸਟਰਕਟ ਕੀਤੀ ہوئی ਹੈ ਇਹ ਪ੍ਰੋਸੈਸ ਦੇ ਦੌਰਾਨ ਅਗਰ ਕੋਈ ਹੋਰ ਵੀ ਕਿਸੇ ਡਿਪਾਰਟਮੈਂਟ ਦਾ ਕੋਈ ਪ੍ਰੋਸੈਸ ਹੋਇਆ ਤਾਂ ਪੋਰਸੋ ਕਰਵਾਏਗੀ ਔਰ 100% ਉਹਦੇ ਵਿੱਚ ਮਤਲਬ ਆਪਣਾ ਸਹਿਯੋਗ ਵੀ ਕਰੂਗੀ ਤੇ ਵਕਸ਼ਾਂਗੇ ਨਹੀਂ ਜੀ ਕਿਸੇ ਨੂੰ ਵੀ ਇਹਦੇ ਜੀ ਹੋਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲਿਊਸ਼ਨ बलेर कोटला रोड खन्ना विखे आधार कार्ड विच कार दा पता पिता पति दा नाम अते मोबाइल नंबर अपडेट करवाओ गुम होया पैन कार्ड मुड़ प्राप्त करवाओ गुम होया सी गड्डी दी रजिस्ट्रेशन सर्टिफिकेट मुड़ प्राप्त करवाओ हर गड्डी दा इंश्योरेंस तेजी अते परोसे नाल करवाओ सारिया सेवावां सौखिया परोसे योग अते समय सिर आज ही संपर्क करो betismart solution ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ